ਰਾਮਗੜ੍ਹ ਨੇੜੇ ਵਾਪਰੇ ਸੜਕੀ ਹਾਦਸੇ ਵਿੱਚ ਇੱਕ ਔਰਤ ਦੀ ਦਰਦਨਾਕ ਮੌਤ ਹੋ ਗਈ। ਜਾਣਕਾਰੀ ਅਨੁਸਾਰ ਪਤੀ ਪਤਨੀ ਮੋਟਰਸਾਈਕਲ ਤੇ ਲੁਧਿਆਣੇ ਤੋਂ ਆਪਣੇ ਕਿਸੇ ਰਿਸ਼ਤੇਦਾਰ ਦੇ ਅੰਤਿਮ ਸਮਾਗਮ 'ਚ ਸ਼ਮੂਲੀਅਤ ਕਰਨ ਜਾ ਰਹੇ ਸਨ ਕਿ ਫਿਲੋਰ ਰਾਮਗੜ ਬਾਈਪਾਸ ਤੇ ਗਲਤ ਪਾਸੇ ਤੋਂ ਆ ਰਹੇ ਕੰਟੇਨਰ ਵਾਲੇ ਟਰੱਕ ਨੇ ਐਕਟਿਵਾ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਜਸਵੀਰ ਕੌਰ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਅਦ ਟਰੱਕ ਚਾਲਕ ਮੌਕੇ ਤੋਂ ਹੀ ਫਰਾਰ ਹੋ ਗਿਆ। ਉਧਰ ਹੀ ਪੁਲਿਸ ਵੱਲੋਂ ਬਾਕੀ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲੌਰ ਤੋਂ ਪ੍ਰਪਾਲ ਦੀ ਰਿਪੋਰਟ।
ਅਸੀਂ ਲੁਧਿਆਣਾ ਫਿਲੋਰ ਤੋਂ ਜਾ ਰਹੇ ਸੀ ਜੀ।
ਅੱਛਾ ਜੀ।
ਅਸੀਂ ਫਿਲੋਰ ਪੁਲ ਚੜ੍ਹਨ ਲੱਗੇ ਤੇ ਅੱਗੇ ਸਵਿਫਟ ਕਾਰ ਜਾ ਰਹੀ ਹੌਲੀ ਹੌਲੀ।
ਅੱਛਾ ਜੀ।
ਉਹਨੇ ਰੋਕਤਾ, ਅਸੀਂ ਵੀ ਅੱਗੇ ਜਾ ਕੇ ਉਹਦੇ ਪਿੱਛੇ ਰੋਕਤਾ ਜਾਣੀ ਇੱਧਰ ਟਰੱਕ ਜਾ ਰਿਹਾ ਸੀ, ਪਰ ਇਹਨੇ ਬਸ ਰੌਲਾ ਵੀ ਪਾਉਂਦੇ ਰਹੇ, ਇਹਨੇ ਧਿਆਨ ਨਹੀਂ ਮਾਰਿਆ, ਇਹਨੇ ਗੱਡੀ ਚਲਾਤੀ ਫਟਾਫਟ, ਰੋਕਿਆ ਹੀ ਨਹੀਂ ਜੀ।
ਜੀ। ਠੀਕ ਹੈ, ਰੋਂਗ ਸਾਈਡ ਤੇ ਲਿਆ ਕੇ ਚੜਾਇਆ ਉਹਨੇ ਨਾ।
ਹਾਂਜੀ, ਆਹ ਰੋਕਦਾ ਚਲਾਤਾ, ਪਿਛਲੇ ਟਾਇਰ ਲਵਾ ਲਏ ਠਾਹ ਕਰਕੇ ਨੇ ਸਾਡੇ ਪਿੱਛੋਂ ਪਿੱਛੋਂ ਐਕਟਿਵਾ ਦੇ ਵਿੱਚ ਮਾਰੇ ਪਿੱਛੋਂ।
ਅੱਛਾ, ਤੇ ਕਿੱਥੇ ਤੋਂ ਰਹਿਣ ਵਾਲੇ ਤੁਸੀਂ?
ਅਸੀਂ ਲੁਧਿਆਣੇ ਦੇ।
ਲੁਧਿਆਣੇ ਦੇ।
ਹਾਂਜੀ।
ਕਿੰਨੀ ਕੁ ਏਜ ਸੀ ਤੁਹਾਡੀ ਵਾਈਫ?
ਉਹਨਾਂ ਦੀ 48 ਸਾਲ ਸੀ ਜੀ।
48 ਸਾਲ ਦੀ ਸੀ।
ਹਾਂਜੀ, 48।
ਤੇ ਟਰੱਕ ਵਾਲਾ ਭੱਜ ਗਿਆ ਸੀ?
ਹਾਂ, ਟਰੱਕ ਵਾਲੇ ਜੀ ਭੱਜ ਗਿਆ ਫਟਾਫਟ ਜੀ, ਟਰੱਕ ਰੁਕਿਆ ਹੀ ਨਹੀਂ ਜੀ ਉਹ।
ਤੇ ਉਹ ਸਰ ਜਿਹੜੇ, ਪੁਲਿਸ ਕਿੰਨੀ ਕੁ ਆ ਗਈ ਸੀ ਮੌਕੇ ਤੇ?
ਨਹੀਂ, ਪੁਲਿਸ ਤਾਂ ਅੱਧੇ ਪੌਣੇ ਘੰਟੇ ਬਾਅਦ ਹੀ ਜੀ ਆਈ ਹੈ। ਫੋਨ ਕੀਤੇ ਸਾਰਿਆਂ ਨੇ, ਫੋਨ ਕੀਤੇ ਸੀਗੇ ਜਿਹੜੇ ਪਬਲਿਕ ਸਾਰੀ ਖੜੀ, ਸਾਰਿਆਂ ਫੋਨ ਜਿਹਨੇ ਆਪਣੇ ਨੂੰ ਕੀਤਾ ਸਾਰਿਆਂ ਨੇ, ਔਰ ਫਿਰ ਵੀ ਅੱਧੇ ਪੌਣੇ ਘੰਟੇ ਬਾਅਦ ਫੋਨ ਆਈ।
ਠੀਕ ਹੈ ਜੀ।
ਜਦੋਂ ਸਾਡੇ ਬੱਚੇ ਆ ਗਏ ਤਾਂ ਲੁਧਿਆਣਿਓਂ ਤੁਰ ਪਏ, ਉੱਥੇ ਪਹੁੰਚੇ, ਫਿਰ ਉਹ ਬਾਅਦ ਚ।
ਜੀ।
ਲੇਡੀ ਦੀ ਜਸਵੀਰ ਕੌਰ ਦੀ, ਜੋ ਲੁਧਿਆਣੇ ਤੋਂ ਆਈ ਸੀਗੀ ਤੇ ਨਾਲ ਟਰਾਲੇ ਦੇ ਵਿੱਚ ਉਹਦਾ ਐਕਸੀਡੈਂਟ ਹੋ ਗਿਆ, ਜਿਹਦੀ ਮੌਕੇ ਤੇ ਮੌਤ ਹੋ ਗਈ। ਬਾਕੀ ਜਾਂਚ ਪੜਤਾਲ ਕਰ ਰਹੇ ਹਾਂ ਤੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਸੀਗਾ ਤੇ ਟਰਾਲੇ ਨੂੰ ਕਬਜ਼ੇ 'ਚ ਲੈ ਲਿਆ।
ਜਾਮ ਦੀ ਕੀ ਪੋਜੀਸ਼ਨ ਹੈ ਜੀ?
ਜਾਮ ਖੁਲਾਤਾ ਪੂਰਾ, ਕੋਈ ਜਾਮ ਤਾਂ ਮੇਨ ਹਾਈਵੇ ਕਰਕੇ ਲੱਗ ਹੀ ਜਾਂਦਾ, ਜਾਮ ਖੁਲਾਤਾ, ਜਾਮ ਬਿਲਕੁਲ ਠੀਕ ਚੱਲ ਰਹੀ ਹੈ।
ਤੇ ਜਾਂਦੇ ਜਾਂਦੇ ਇੱਕ ਨਜ਼ਰ ਅੱਜ ਦੀਆਂ ਮੁੱਖ ਖਬਰਾਂ ਤੇ।